Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਰਸਾਤ ਦੇ ਮੌਸਮ ਵਿੱਚ ਜਿੱਥੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਹਨ, ਉੱਥੇ ਹੀ ਇਸ ਵਾਰ ਬਰਸਾਤੀ ਸੀਜ਼ਨ ਵਿੱਚ ਆਉਣ ਵਾਲੇ ਜਾਮੁਨ ਵੀ ਆਮ ਲੋਕਾਂ ਨੂੰ ਪਹੁੰਚ ਤੋਂ ਬਾਹਰ ਲੱਗ ਰਹੇ ਹਨ। ਪਿਛਲੇ ਸਾਲ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਕਿਹਾ ਜਾਮੁਨ ਇਸ ਵਾਰ 200 ਰੁਪਏ ਕਿਲੋ ਮਿਲ ਰਿਹਾ ਹੈ। ਹਾਲਾਂਕਿ ਜਾਮੁਨ ਇੱਕ ਲੋਕਲ ਅਤੇ ਥੋੜ੍ਹੇ ਸਮੇਂ ਦਾ ਫਲ ਹੈ। ਧਾਰੀਵਾਲ ਨਹਿਰ ਕਿਨਾਰੇ ਸੀਜ਼ਨ ਵਿੱਚ ਜਾਮੁਨ ਹੁੰਦੀਆਂ ਕਈ ਰੇਹੜੀਆਂ ਵੇਖੀਆਂ ਜਾ ਸਕਦੀਆਂ ਸਨ, ਪਰ ਇਸ ਵਾਰ ਫਲ ਖਰਾਬ ਹੋਣ ਕਾਰਨ ਇਹ ਰੇਹੜੀਆਂ ਵੀ ਘਟ ਗਈਆਂ ਹਨ। ਗੱਲਬਾਤ ਦੌਰਾਨ ਜਾਮੁਨ ਵੇਚਣ ਵਾਲੇ ਨੌਜਵਾਨਾਂ ਨੇ ਦੱਸਿਆ ਕਿ ਸਮੇਂ ਤੋਂ ਪਹਿਲਾਂ ਹੀ ਬਰਸਾਤ ਨੇ ਇਸ ਵਾਰ ਜਾਮੁਨ ਦਾ ਜ਼ਿਆਦਾਤਰ ਫਲ ਖਰਾਬ ਕਰ ਦਿੱਤਾ ਹੈ। ਭਾਰੀ ਮੁਸ਼ਕਿਲ ਦੇ ਵਿੱਚ ਉਹਨਾਂ ਨੂੰ ਦਰਖਤ ਦੇ ਉੱਪਰ ਚੜ੍ਹ ਕੇ ਇਕੱਲਾ ਇਕੱਲਾ ਜਾਮੁਨ ਤੋੜਨਾ ਪੈਂਦਾ ਹੈ। ਉਹ ਹਰ ਸਾਲ ਜਾਮੁਨ ਨੂੰ ਵੇਚ ਕੇ ਚੰਗੇ ਪੈਸੇ ਕਮਾ ਲੈਂਦੇ ਸਨ, ਪਰ ਇਸ ਵਾਰ ਗ੍ਰਾਹਕ ਤਾਂ ਰੇਟ ਸੁਣ ਕੇ ਹੀ ਵਾਪਸ ਮੁੜ ਜਾਂਦੇ ਹਨ। ਲੋਕ ਜੇ ਖਰੀਦ ਵੀ ਰਹੇ ਹਨ ਤਾਂ ਉਹ 50 ਰੁਪਏ ਦੇ 250 ਗ੍ਰਾਮ ਤੋਂ ਵੱਧ ਨਹੀਂ ਖਰੀਦ ਰਹੇ। ਨੌਜਵਾਨਾਂ ਨੇ ਕਿਹਾ ਕਿ ਇਸ ਵਾਰ ਜਾਮੁਨ ਦਾ ਕਾਰੋਬਾਰ ਉਹਨਾਂ ਦੇ ਲਈ ਘਾਟੇ ਦਾ ਸੌਦਾ ਸਾਬਤ ਹੋ ਰਿਹਾ ਹੈ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂਧੀ ਕਲੋਨੀ ਚੋਂ ਹੈਗਾ, 5 ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ 10 ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇਹੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਅਸੀਂ ਵੇਚਿਆ ਸੀ 120 ਰੁਪਏ ਕਿਲੋ, ਇਸ ਵਾਰੀ ਅਸੀਂ ਵੇਚਦੇ ਪਏ 200 ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀਂ ਬਹੁਤ ਘੱਟ ਵਾ, ਤਾਂ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਜੀ। ਹਾਂਜੀ, ਸੇਲ ਦੇ ਉੱਤੇ ਫਰਕ ਪਿਆ, ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ। ਜਿਹੜਾ ਖਾਣ ਵਾਲਾ ਬੰਦਾ ਹੁੰਦਾ ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ। ਕਿ ਉਹ ਕਹਿੰਦਾ ਵਾ ਕਿ 200 ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ, ਤੇ ਉਹਦੇ ਕਰਕੇ ਭਾਜੀ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ ਜਿਹੜਾ ਕਿ 200 ਰੁਪਇਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ ਉਹ ਨਹੀਂ ਲੈ ਕੇ ਜਾ ਰਿਹਾ। ਮਿਹਨਤੀ ਹੈ ਇਹਦੇ ਵਿੱਚ, ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਏਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ੍ਹ ਕੇ ਏਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ 200 ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ 10 ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹੀ 10 ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ, ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ?